ਦੇਖੋ ਨੌਜਵਾਨਾਂ ਨੇ ਸ਼ਰਤ ਲਾਈ ਕਿ ਅਸੀਂ ਠੰਡੇ ਪਾਣੀ ਨਾਲ ਨਹਾ ਕੇ ਠੰਡੇ ਤੋਂ ਠੰਡੇ ਪਾਣੀ ਨਾਲ ਬਾਹਰ ਰੱਖ ਕੇ ਰਾਤ ਜਿਹੜਾ ਰੱਖਿਆ ਸੀਗਾ ਨਹਾ ਕੇ ਵੀ ਐਂ ਛਾਲਾ ਮਾਰਾਂਗੇ ਪਰ ਇਸ ਕੀ ਹੋਇਆ ਜਦੋਂ ਠੰਡੇ ਪਾਣੀ ਨਾਲ ਨਹਾਇਆ ਬੰਦੇ ਦਾ ਬੋਡੀ ਮਾਸ ਘਟ ਸੀ ਬੰਦਾ ਪਤਲਾ ਸੀ ਬਹੁਤ ਜ਼ਿਆਦਾ ਤੋਂ ਬੋਡੀ ਇੱਕਦਮ ਵੈਜ਼ੋ ਕੰਸਟ੍ਰਕਸ਼ਨ ਚਲੀ ਜਾਂਦੀ ਹੈ ਉਹਨੇ ਆਦਾ ਟੈਂਪਰੇਚਰ ਮੇਨਟੇਨ ਹੀ ਕਰਨਾ ਹੁੰਦਾ ਬੋਡੀ ਦਾ ਆਟੋ ਰੈਗੂਲੇਸ਼ਨ ਹੈ ਉਸ ਨਾਲ ਕੀ ਹੋਇਆ ਜਦੋਂ ਬੋਡੀ ਨੂੰ ਠੰਡ ਲੱਗੀ ਵੈਜ਼ੋ ਕੰਸਟ੍ਰਕਸ਼ਨ ਹੋਈ ਉਦੇ ਰੈਸਪੀਰੇਟਰੀ ਐਫਰਟ ਘਟ ਗਿਆ ਉਸ ਦਾ ਬੇਹੋਸ਼ ਹੋ ਗਿਆ ਤੇ ਇਸ ਕਰਕੇ ਜਿੰਨੇ ਵੀ ਆਪਣੇ ਲੋਕ ਹੈ ਸਾ ਖਾਸ ਕਰਕੇ ਬਜ਼ੁਰਗ ਜਿਨ੍ਹਾਂ ਦਾ ਬਾਡੀ ਮਾਸ ਇੰਡੈਕਸ ਘੱਟ ਹੈ ਉਹ ਘਟੋ ਘਟ ਬਾਹਰ ਨਾ ਨਿਕਲਣ আর ਬਾਹਰ ਨਿਕਲਣਾ ਵੀ ਪੈ ਜੇ ਤਾਂ ਪੂਰੇ ਕਪੜੇ ਪਾ ਕੇ ਜਾਣ। ਅਗਰ ਪੂਰੇ ਕਪੜੇ ਨਹੀਂ ਪਾਉਂਦੇ ਤਾਂ ਉਹਨਾਂ ਨੂੰ ਦਵਾਰਾ ਵੀ ਪੈ ਸਕਦਾ ਹੈ। ਠੰਡ ਦੇ ਕਾਰਨ ਹਾਰਟ ਅਟੈਕ ਹੋ ਸਕਦਾ ਹੈ। ਪਾਸਾ ਖੜ ਸਕਦਾ ਹੈ। ਇਸ ਕੀ ਹੁੰਦਾ ਬੰਦਾ ਠੰਡ ਚ ਪਾਣੀ ਨਹੀਂ ਪੀਂਦਾ। ਪਾਣੀ ਇੱਕ ਮੇਨ ਕੰਪੋਨੈਂਟ ਹੈ ਬੋਡੀ ਦਾ ਜਿਹੜਾ ਆਪਣਾ ਖੂਨ ਦੀ ਸਰਕੂਲੇਸ਼ਨ ਅੱਗੇ ਵਧਾਉਂਦਾ ਹੈ ਉਸ ਨਾਲ ਕੀ ਹੁੰਦਾ ਇੱਕ ਹਾਰਟ ਅਟੈਕ ਨਹੀਂ ਹੁੰਦਾ ਲੋਕ ਕੀ ਕਹਿੰਦੇ ਠੰਡ ਚ ਪਾਣੀ ਨਹੀਂ ਪੀਂਦੇ ਪਾਣੀ ਨਹੀਂ ਪੀਂਦੇ ਕਿ ਬਾਰ ਬਾਰ ਪਿਸ਼ਾਬ ਜਾਣਾ ਪੈਂਦਾ ਇਸ ਕਰਕੇ ਜਿਆਦਾ ਨਹੀਂ ਪੀਂਦੇ ਤੇ ਉਸ ਨਾਲ ਹਾਰਟ ਅਟੈਕ ਹੋ ਸਕਦਾ ਖੂਨ ਗਾੜਾ ਉਹਨ ਕੋਈ ਪਾਸਾ ਘੜ ਸਕਦਾ ਜਿੰਨੀ ਵੀ ਅਬਨਾਰਮਲिटीज ਦौरा ਪੈ ਸਕਦਾ ਬਲੱਡ ਨੂੰ ਸਪਲਾਈ ਬ੍ਰੇਨ ਨੂੰ ਨਹੀਂ ਜਾਂਦੀ ਬ੍ਰੇਨ ਨੂੰ ਆਕਸੀਜਨ ਜਾਣੀ ਜ਼ਰੂਰੀ ਹੈ ਔਰ ਆਕਸੀਜਨ ਦਾ ਜਿਹੜਾ ਕੈਰੀਅਰ ਹੈ ਉਹ ਬਲੱਡ ਹੀ ਹੈਗਾ ਇਸ ਕਰਕੇ ਸਭ ਲੋਕਾਂ ਨੂੰ ਆਹ ਹਦਾਇਤ ਦਿੱਤੀ ਜਾਂਦੀ ਠੰਡ ਤੋਂ ਬਚਾਅ ਵਾਸਤੇ ਅੰਦਰ ਹੀ ਰਹਿਣ ਜਦ ਤੱਕ ਬਹੁਤ ਐਮਰਜੈਂਸੀ ਕੰਮ ਨਾ ਹੋਵੇ ਘੱਟੋ ਘੱਟ ਸਵੇਰੇ ਸਵੇਰੇ 10 ਵਜੇ ਤੱਕ ਸਾਰੇ ਅੰਦਰ ਰਹਿਣ ਜਿਨ੍ਹਾਂ ਨੂੰ ਡਿਊਟੀ ਜਾਣੀ ਹੈ ਆਪਦੀ ਡਿਊਟੀ ਤੇ ਪਹੁੰਚਣ ਸਕੂਲ ਦੇ ਬੱਚੇ ਖਾਸ ਕਰਕੇ ਜਿਹੜੇ ਬੱਚੇ ਹੁੰਦੇ ਆ ਉਹਨਾਂ ਨੂੰ ਬਹੁਤ ਜਲਦੀ ਠੰਡ ਲੱਗਦੀ ਹੈ ਨਮੂਨੇ ਦੇ ਚਾਂਸਸ ਰੈਸਪੀਰੇਟਰੀ ਇਲਨੈਸ ਦੇ ਚਾਂਸਸ ਠੀਕ ਹੈ ਬੁਖਾਰ ਸਾਰੀ ਜਿਹੜੀ 올ਡ ਏਜ ਹਾਰਟ ਅਟੈਕ ਪਾਸਾ ਖੰਡਣਾ ਆ ਸਾਰੇ ਇਸ ਦੀ ਲੰਗ ਡਿਜ਼ੀਜ਼ ਸਾਰੇ ਇਸ ਦੇ ਕਾਂਸਕਵੈਂਸਸ ਆਗੇ ਸਰ ਕਿਤਨਾ ਕਿਤੇ ਜਿਹੜਾ ਠੰਡਾ ਪਾਣੀ ਪਾਇਆ ਇਸ ਦੇ ਕਰਕੇ ਤਾਂ ਬਲੱਡ ਸਰਕੂਲੇਸ਼ਨ ਰੁਕ ਗਿਆ ਸੀ ਹਾਂਜੀ ਜਦੋਂ ਠੰਡਾ ਪਾਣੀ ਪਾਇਆ ਤਾਂ ਬਾਡੀ ਕੀ ਕੰਦੀ ਹੈ ਠੰਡ ਤੋਂ ਬਚਾ ਵੈਸੋ ਕੰਸਟ੍ਰਕਸ਼ਨ ਹੋ ਜਾਂਦੀ ਹੈ ਜੀ ਠੀਕ ਹੈ ਉਹ ਜਦੋਂ ਵੈਸੋ ਕੰਸਟ੍ਰਕਸ਼ਨ ਹੋਈ ਤੇ ਰਿਫਲੈਕਸਲੀ ਬਾਡੀ ਦੇ ਹਾਰਮੋਨਸ ਰਿਲੀਜ਼ ਹੁੰਦੇ ਉਸ ਨਾਲ ਇੱਕ ਵਾਰੀ ਇਹ ਜਿਵੇਂ ਦੌਰਾ ਪੈਂਦਾ ਐ ਇਕੱਠਾ ਹੋ ਗਿਆ ਬਾਡੀ ਮਸਲ ਕੰਟ੍ਰੈਕਟ ਕਰਕੇ ਉਹਨਾਂ ਦੌਰਾ ਪੈ ਗਿਆ ਉਸ ਨਾਲ ਇੱਕ ਵਾਰੀ ਬਿਹੋਸ਼ ਹੋ ਗਿਆ ਵੈਸੋ ਵੈਕਲ ਕਹਿੰਦੇ ਡੂ ਟੂ ਕੋਲਡ ਸਰ ਨੂੰ ਨੌਜਵਾਨ ਸਹੀ ਠੀਕ ਹੈ ਡਾਕਟਰ پیشنਟ ਬਿਲਕੁਲ ਠੀਕ ਹੈ ਪੂਰੀ ਹੀਟ ਹੈ ਠੀਕ ਹੈ ਇਹਨੂੰ 2 ਘੰਟਾ 2 ਘੰਟਾ ਕਟੋੜ ਲੱਗਣਗੇ ਕਿਉਂਕਿ ਕੋਈ ਜਿਹੜੀ ਆਕਸੀਜਨ ਸਪਲਾਈ ਘਟੀ ਹੈ ਉਹਨੂੰ ਅਸੀਂ ਆਕਸੀਜਨ ਲਾਵਾਂਗੇ ਸਿਸਟਮਾਂ ਦੀ ਆਕਸੀਜਨ ਵੀ ਲਾਓ ਠੀਕ ਹੈ 2-3 ਘੰਟੇ ਇਹਨਾਂ ਨੂੰ ਰੱਖਾਂਗੇ ਜਦੋਂ ਟੈਂਪਰੇਚਰ ਨਾਰਮਲ ਹੋ ਗਿਆ ਚਾਚੂ ਫੂਡ ਦੇਤਾ ਉਲਟੀ ਨਹੀਂ ਕਿਉਂਕਿ ਵੋਮਟਿੰਗ ਵੀ ਇਸ ਨਾਲ ਟ੍ਰਿਗਰ ਹੋ ਜਾਂਦੀ ਹੈ ਸਪਾਸਮ ਚੱਲ ਜਾਂਦੀ ਮਸੂਲਸ ਪੰਜਾਬ 'ਚ ਅੱਜਕੱਲ ਸਭ ਤੋਂ ਜ਼ਿਆਦਾ ਠੰਡ ਪਿਛਲੇ ਕਈ ਸਾਲਾਂ 'ਚ ਠੰਡ ਨਹੀਂ ਪਈ ਉਹ ਪੈ ਰਹੀ ਹੈ ਤੇ ਅੱਜ ਤੁਸੀਂ ਠੰਡੇ ਪਾਣੀ ਨਾਲ ਨਹਾਤੇ ਪਹਿਲੀ ਗੱਲ ਤਾਂ ਦੱਸੋ ਕਿ ਠੰਡੇ ਪਾਣੀ ਨਾਲ ਨਹਾਉਣ ਦੀ ਕੀ ਜ਼ਰੂਰਤ ਹੈਗੀ ਸੀ ਕਿਉਂ ਨਹਾਤੇ ਕਰੇ ਹੀ ਗਰਮ ਨਹੀਂ ਹੋਇਆ ਕੀ ਹੋਇਆ ਮੈਸੀ ਸਰ ਮਜ਼ਾਕ ਮਜ਼ਾਕ ਕਰਨਾ ਮਜ਼ਾਕ ਮਜ਼ਾਕ ਦੇਖੋ ਬੇਟਾ ਆਹ ਮਜ਼ਾਕ ਬਹੁਤ ਭਾਰੀ ਪੈਂਦਾ ਹੈ ਜਦੋਂ ਵੀ ਇਹ ਠੰਡ ਹੈ ਅਗਰ ਬੰਦਾ ਠੰਡੇ ਪਾਣੀ ਨਾਲ ਨਹਾ ਲੈਂਦਾ ਜਿਸ ਦੀ ਬਾਡੀ ਮਾਸ ਨਹੀਂ ਜ਼ਿਆਦਾ ਮਤਲਬ ਬੰਦਾ ਤੰਦਰੁਸਤ ਨਹੀਂ ਹੈ ਪਤਲਾ ਹੈ ਉਹਦਾ ਟੈਂਪਰੇਚਰ ਇੱਕਦਮ ਫਾਲ ਹੋ ਜਾਂਦਾ ਹੈ ਜਦੋਂ ਟੈਂਪਰੇਚਰ ਫਾਲ ਹੁੰਦਾ ਕੀ ਹੁੰਦਾ ਨਾੜੀਆਂ ਸੁਗੜ ਜਾਂਦੀਆਂ ਉਹਦੇ ਵਿੱਚ ਖੂਨ ਦਾ ਦੌਰਾ ਵੱਜ ਜਾਂਦਾ ਹੈ ਵਦਨਾ ਬੀਪੀ ਹੋ ਸਕਦਾ ਹੈ ਬਲੱਡ ਅੱਗੇ ਸਰਕੂਲੇਟ ਕਰਨਾ ਬੰਦ ਕਰ ਸਕਦਾ ਹੈ ਉਹਦਾ ਪਾਸਾ ਖੜ ਸਕਦਾ ਹੈ ਹੁਣ ਦੂਸੀਂ ਜਵੇਂ ਬਿਰੋਸ਼ ਹੋ ਗਏ ਠੀਕ ਹੈ ਨੌਣ ਤੋਂ ਬਾਅਦ ਹੋਏ ਅਸਤਾ ਸੋਚਾਂਗੇ ਗੀਜ਼ਰ ਕਰਕੇ ਹੋ ਗਿਆ ਸੀ ਪਰ ਐਕਚੁਅਲੀ ਤੁਹਾਨੂੰ ਠੰਡ ਲੱਗੀ ਸੀ ਬੇਟਾ ਠੰਡ ਦਾ ਇੰਨਾ ਜ਼ਿਆਦਾ ਹੋ ਗਿਆ ਕਿ ਸਭ ਤੋਂ ਪਹਿਲਾਂ ਜਦੋਂ ਠੰਡ ਲੱਗਦੀ ਹੈ ਬਾਡੀ ਦਾ ਬੀਪੀ ਫਾਲ ਹੋ ਗਿਆ ਠੀਕ ਹੈ ਉਸ ਤੋਂ ਦੌਰਾ ਪੈ ਜਾਂਦਾ ਹੈ ਠੀਕ ਹੈ ਘੱਟੋ ਘੱਟ ਆਪਾਂ ਨੂੰ ਠੰਡ 'ਚ ਇੰਨੀ ਕੋਸ਼ਿਸ਼ ਕਰਨੀ ਚਾਹੀਦੀ ਆ ਦਾ ਗਰਮ ਪਾਣੀ ਨਾ ਨਾਓ ਤਾਂ ਨਾ ਵੀ ਲੈ ਠੰਡੇ ਨਾਲ ਤਾਂ ਨਾਲ ਦੇ ਨਾਲ ਕੱਪੜੇ ਪਾਓ ਅੰਦਰ ਹੀ ਨਾ ਹੋਣਾ ਚਾਹੀਦਾ ਨਹੀਂ ਤਾਂ ਨਾਓ ਨਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ